ਲੜੀ ਜਿਚਰ ਸਾਥੀ ਨਾਲ, ਜਾ ਸਾਥੀ ਉਠੀ ਚੱਲਿਆ ਤਾ ਧਨ ਖਾਕੂ ਰਾਲ। ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ, ਧੰਨ ਸੋ ਤੇਰਾ ਥਾਨ ਰਹਾਉ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ, ਜਾ ਉਠੀ ਚਲਸੀ ਕੰਤੜਾ ਤਾ ਕੋਇ ਨ ਪੁੱਛੈ ਤੇਰੀ ਬਾਤ।
ਆ ਪਿੱਛੇ ਸਪਸ਼ਟ ਕਰਕੇ ਜਾਇਓ ਜੀ। ਮਨ ਬੈਰਾਗ ਭਾਇਆ ਦਰਸ਼ਨ
ਦਰਸ਼ਨ ਦੇਖਣੈ ਕਾ ਚਾਉ, ਹਾਂਜੀ।
ਨੰਨਾ ਲੱਗਾ।
ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ, ਧੰਨ ਸੋ ਤੇਰਾ ਥਾਨ ਰਹਾਉ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ, ਜਾ ਉਠੇ ਚਲਸੀ ਕੰਤੜਾ ਤਾ ਕੋਇ ਨ ਪੁੱਛੈ ਤੇਰੀ ਬਾਤ। ਪੇਈਅੜੈ ਸਹੁ ਸੇਵ ਤੂੰ ਸਾਹੁਰੜੈ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁਖ। ਸਭਨਾ ਸਹੁਰੈ ਵੰਜਣਾ ਸਭ ਮੁਕਲਾਵਣ ਹਾਰ।
ਹਾਂਜੀ ਹਾਂਜੀ,
ਉੱਪਰ ਵੀ ਪਾਠ ਆਇਆ ਸੀ ਸਾਹੁਰੜੈ ਸੁਖ ਵਸ, ਇੱਥੇ ਵੀ ਆਇਆ ਹੈ ਸਭਨਾ ਸਾਹੁਰੈ ਵੰਜਣਾ। ਸੱਸੇ ਦੇ ਕੰਨੇ ਦਾ ਖਿਆਲ ਰੱਖਣਾ। ਆਮ ਪਾਠੀ ਸਿੰਘ ਇਹ ਕੰਨੇ ਦਾ ਉਚਾਰਨ ਛੱਡ ਜਾਂਦੇ ਨੇ, ਸਹੁਰੈ ਪਾਠ ਕਰ ਜਾਂਦੇ ਨੇ। ਸੋ ਸਭਨਾ ਸਾਹੁਰੈ ਵੰਜਣਾ, ਵੰਜਣਾ ਨਹੀਂ, ਵੰਜਣਾ ਵੀ ਨਹੀਂ।
ਨੰਨਿਆ ਵੀ ਲੱਗਾ ਜੀ, ਨੰਨਿਆ ਵੰਨਿਆ।
ਸੋ ਇਸ ਤਰ੍ਹਾਂ ਨਾ ਇਹ ਜੱਜਾ ਬਣੇ ਨਾ ਝੱਜਾ ਬਣੇ, ਨੰਨਾ ਅੱਖਰ ਲਿਖਿਆ ਹੈ ਵੰਜਣਾ। ਸਭਨਾ ਸਾਹੁਰੈ ਵੰਜਣਾ ਸਭ ਮੁਕਲਾਵਣ ਹਾਰ।
ਸਭਨਾ ਸਾਹੁਰੈ ਵੰਜਣਾ ਸਭ ਮੁਕਲਾਵਣ ਹਾਰ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ।
ਇਹ ਦੋ ਅੰਗ ਸਾਧ ਸੰਗਤ ਜੀ ਮੰਗਲ ਤੇ ਰਹਿੰਦੇ ਆ। ਆਪਾਂ ਪੰਦਰਾਂ ਮਿੰਟ ਤੁਹਾਡੀ ਛੁੱਟੀ ਹੋਰ ਵਧਾ ਦਿਆਂਗੇ, ਪਹਿਲਾਂ ਆਪਾਂ ਲਾ ਲਈਏ ਪੌਣੇ ਬਾਰਾਂ ਤੱਕ। ਸੋ ਇਹ ਮੰਗਲ ਤੱਕ ਹੋ ਜਾਈਏ, ਹੋਰ ਦਸ ਮਿੰਟ ਲਾਓ।
ਆ ਮੰਗਲ ਤੱਕ ਕਰ ਲਈਏ। ਹਾਂਜੀ ਹਾਂ।
ਹਾਂਜੀ।
ਹਾਂ ਲਓ ਜੀ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਛੇਵਾ। ਕਰਨ ਕਾਰਨ ਏਕ ਓਹੀ ਜਿਨ ਕੀਆ ਆਕਾਰ, ਤਿਸਹਿ ਧਿਆਵਹੁ ਮਨ ਮੇਰੇ ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮਹਿ ਧਿਆਏ, ਛੋਡ ਸਗਲ ਸਿਆਣਪਾ ਸਾਚ ਸ਼ਬਦ ਲਿਵ ਲਾਏ। ਰਹਾਉ। ਦੁਖ ਕਲੇਸ਼ ਨਾ ਭਉ ਵਿਆਪੈ ਗੁਰ ਮੰਤਰ ਹਿਰਦੈ ਹੋਏ। ਕੋਟ ਜਤਨਾ ਕਰ ਰਹੇ ਗੁਰ ਬਿਨ ਤਰਿਓ ਨਾ ਕੋਇ। ਦੇਖ ਦਰਸ਼ਨ ਮਨ ਸਾਧਾਰੈ ਪਾਪ ਸਗਲੇ ਜਾਹੇ। ਹਉ ਤਿਨ ਕੈ ਬਲਿਹਾਰਣੈ ਜੈ ਗੁਰ ਕੀ ਪੈਰੀ ਪਾਹੇ।
ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਸੇ ਵਡ ਭਾਗੀ ਨਾਨਕਾ, ਜਿਨਾ ਮਨ ਇਹੋ ਭਾਉ। ਸ੍ਰੀ ਰਾਗ ਮਹੱਲਾ ਪੰਜਵਾ। ਸੰਚ ਹਰ ਧਨ ਪੂਜ ਸਤਿਗੁਰ, ਛੋਡ ਸਗਲ ਵਿਕਾਰ। ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਜਪ ਮਨ ਨਾਮ ਏਕ ਅਪਾਰ, ਪ੍ਰਾਨ ਮਨ ਤਨ ਜਿਨਹਿ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ।
ਮਾਤੇ, ਮਾਤੇ ਤੋਂ ਭਾਵ ਮਸਤ ਹੋਏ। ਮਾਤੇ ਪਾਠ ਪੋਲਾ ਨਹੀਂ ਕਰਨਾ, ਮਾਤੇ ਨਹੀਂ ਕਹਿਣਾ, ਮਾਤੇ ਉਚਾਰਨ ਕਰਨਾ ਜਿਵੇਂ ਆਪ ਜੀ ਨੇ ਸੁਣਿਆ ਹੈ।
ਕਾਮ ਕ੍ਰੋਧ ਅਹੰਕਾਰ ਮਾਤੇ, ਵਿਆਪਿਆ ਸੰਸਾਰ। ਪਉ ਸੰਤ ਸਰਣੀ ਲਾਗ ਚਰਣੀ, ਮਿਟੈ ਦੂਖ ਅੰਧਾਰ। ਸਤ ਸੰਤੋਖ ਦਇਆ ਕਮਾਵੈ, ਏਹ ਕਰਣੀ ਸਾਰ। ਆਪ ਛੋਡ ਸਭ ਹੋਏ ਰੇਣਾ, ਜਿਸ ਦੇ ਪ੍ਰਭ ਨਿਰੰਕਾਰ। ਜੋ ਦੀਸੈ ਸੋ ਸਗਲ ਤੂੰ ਹੈ, ਪਸਰਿਆ ਪਾਸਾਰ।
ਤੂੰ ਹੈ ਪਾਠ ਇਕੱਠਾ ਹੈ ਜੀ।
ਜੋ ਦੀਸੈ ਸੋ ਸਗਲ ਤੂੰ ਹੈ, ਕਹੋ ਨਾ ਪਸਰਿਆ ਪਾਸਾਰ।
ਪਸਰਿਆ ਪਾ।
ਜੋ ਦੀਸੈ ਸੋ ਸਗਲ ਤੂੰ ਹੈ, ਪਸਰਿਆ ਪਾਸਾਰ। ਕਹੋ ਨਾਨਕ ਗੁਰ ਭਰਮ ਕਾਟਿਆ, ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾ। ਦੁਕ੍ਰਿਤ ਸੁਕ੍ਰਿਤ ਮੰਦੇ, ਸੰਸਾਰ ਸਗਲਾਣਾ।
ਫੇਰ ਪੜੋ, ਫੇਰ ਸਪਸ਼ਟ ਕਰਕੇ।
ਦੁਕ੍ਰਿਤ ਸੁਕ੍ਰਿਤ ਮੰਦੇ, ਸੰਸਾਰ ਸਗਲਾਣਾ।
ਅੱਗੇ ਧਿਆਨ ਵਿੱਚ ਆਇਆ ਵੀ ਪਾਠ ਦੁਕਿਰਤ ਸੁਕਿਰਤ ਨੂੰ ਨਾ ਸੁਕ੍ਰਿਤ ਸੁਣਿਆ ਇੱਥੇ ਹੋਇਆ ਪਾਠ। ਇੱਥੇ ਕਿਤੇ ਹੋ ਰਿਹਾ ਸੀ ਪਾਠ, ਉਹ ਸੁਕ੍ਰਿਤ ਪਾਠ ਕਰਦੇ ਸੀ, ਜਿਹੜਾ ਕਿ ਸ਼ੁੱਧ ਧਿਆਨ ਵਿੱਚ ਮੇਰੇ ਕੁਦਰਤੀ ਆ ਗਿਆ। ਇਹ ਪਾਠ ਜੋ ਹੁਣ ਇੱਥੇ ਹੋ ਰਿਹਾ ਗਿਆਨੀ ਜੀ ਹੋਰਾਂ ਨੇ ਕੀਤਾ, ਦੁਕਿਰਤ ਸੁਕਿਰਤ ਮੰਦੇ ਸੰਸਾਰ ਸਗਲਾਣਾ। ਹੈ ਜੀ ਇਹਦਾ ਨਾ, ਹਾਂ
ਸੁਕ੍ਰਿਤ ਸੁਕ੍ਰਿਤ ਬੰਦੇ।
ਹਾਂ, ਚਲੋ ਜੀ ਫਿਰ
ਹਾਂਜੀ
ਦੁਕ੍ਰਿਤ
ਪੜੋ।
ਹਾਂ ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਦੁਕ੍ਰਿਤ ਸੁਕ੍ਰਿਤ ਮੰਦੇ, ਸੰਸਾਰ ਸਗਲਾਣਾ। ਦੁਹੂ ਤੇ ਰਹਿਤ ਭਗਤ ਹੈ, ਕੋਈ ਵਿਰਲਾ ਜਾਣਾ। ਠਾਕੁਰ ਸਰਬੇ ਸਮਾਣਾ, ਕਿਆ ਕਹੋ ਸੁਣੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ, ਸੋ ਸੇਵਕ ਨਾਹੀ।
ਮਾਨ ਅਭਿਮਾਨ ਨੰਨੇ ਨਾਲ ਪਾਠ ਨੇ ਜੀ।
ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮੰਦਾਹੀ। ਕਹਿਨ ਕਹਾਵਨ ਇਹੋ ਕੀਰਤ ਕਰਲਾ, ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਗਤ ਅਵਗਤ ਕਛ ਨਦਰ ਨਾ ਆਇਆ, ਸੰਤਨ ਕੀ ਰੇਣ ਨਾਨਕ ਦਾਨ ਪਾਇਆ। ਸ੍ਰੀ ਰਾਗ ਮਹੱਲਾ ਪੰਜਵਾ ਘਰ ਸਤਵਾ। ਤੇਰਾ ਭਰੋਸੈ ਪਿਆਰੇ ਮੈਂ ਲਾਡ ਲਡਾਇਆ, ਭੂਲ ਹੈ ਚੂਕ ਹੈ ਬਾਰਿਕ ਤੂੰ ਹਰ ਪਿਤਾ ਮਾਇਆ। ਸੋਹੇਲਾ ਕਹਿਨ ਕਹਾਵਨ ਤੇਰਾ ਬਿਖਮ ਭਾਵਨ ਰਹਾਉ। ਹਉ ਮਾਨ ਤਾਣ ਕਰੋ ਤੇਰਾ ਹਉ ਜਾਣੋ ਆਪਾ, ਸਭ ਹੀ ਮਦ ਸਭ ਹੈ ਤੇ ਬਾਹਰ ਬੇਮੁਹਤਾਜ ਬਾਪਾ। ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ।
ਪੜ੍ਹ ਲਓ ਅੱਗੇ, ਇੱਕ ਅੰਗ ਪੜ੍ਹ ਲਓ।
ਮੰਗਲਾਚਰਨ
ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ